ਸਤਿ ਸ਼੍ਰੀ ਅਕਾਲ ਜੀ, ਰੁਪਿੰਦਰ ਜਲਾਲ ਵੱਲੋਂ। ਨਿਊਜ਼ੀਲੈਂਡ ਨਿਵਾਸੀ ਅਤੇ ਕਬੱਡੀ ਪ੍ਰੇਮੀ ਨੋਟ ਕਰਿਓ ਜੀ, ਤੇਈ ਨਵੰਬਰ ਨੂੰ ਔਕਲੈਂਡ ਦੇ ਵਿੱਚ ਐਨਜ਼ੈਡ ਪੰਜਾਬੀ ਗੇਮਜ਼ ਹੋ ਰਹੀਆਂ ਨੇ। ਸੋ ਜਿੱਥੇ ਕਿ ਬਹੁਤ ਸਿਰੇ ਦੇ ਕਬੱਡੀ ਦੇ ਮੈਚ ਹੋਣਗੇ। ਅ, ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੀਆਂ ਛੇ ਚੋਟੀ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ, ਦੁਨੀਆ ਭਰ ਦੇ ਸੁਪਰਸਟਾਰ ਪਹੁੰਚ ਰਹੇ ਨੇ ਔਰ ਉੱਥੇ ਸ਼ਾਮ ਨੂੰ ਖੁੱਲਾ ਅਖਾੜਾ, ਫ੍ਰੀ ਐਂਟਰੀ, ਬੱਬੂ ਮਾਨ ਪਹੁੰਚ ਰਹੇ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਈ, ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਨੂੰ ਵਧਾਓ ਤੇ ਆਨੰਦ ਮਾਣੋ। ਬਹੁਤ ਬਹੁਤ ਧੰਨਵਾਦ ਜੀ।
ਜਿਹੜੇ ਚੋਟੀ ਦੇ ਆਪਣੇ ਪਲੇਅਰ ਇੰਡੀਆ, ਪਾਕਿਸਤਾਨ, ਕੈਨੇਡਾ ਤੋਂ ਪਹੁੰਚੇ ਹੋਏ ਆ, ਅਮਰੀਕਾ ਤੋਂ, ਤੇ ਉਹਨਾਂ ਦੇ ਵਿੱਚ ਹੋਰ ਨਵੇਂ ਪਲੇਅਰ ਵੀ ਐਡ ਹੋ ਰਹੇ ਹਰੇਕ ਟੂਰਨਾਮੈਂਟ ਤੇ।
ਜੀ।
ਤੇ ਉਹਨਾਂ ਦੇ ਜੌਹਰ ਵੀ ਅਸੀਂ ਆਪਣੇ ਦੇਖਣ ਵਾਲਿਆਂ ਨੂੰ ਚਾਹਾਂਗੇ ਵੀ ਕਬੱਡੀ ਵਾਲੇ ਤੇ ਬਾਕੀ ਸੰਗਤਾਂ ਪਰਿਵਾਰਾਂ ਸਮੇਤ ਆਉਣ।
ਜੀ।
ਤੇ ਆਪਣਾ ਤਕਰੀਬਨ ਗਿਆਰਾਂ ਵਜੇ ਆਪਾਂ ਰੱਖਦੇ ਹਾਂ ਵੀ ਕਬੱਡੀ ਟੂਰਨਾਮੈਂਟ ਸ਼ੁਰੂ ਹੋ ਜਾਊਗਾ। ਨਿਊਜ਼ੀਲੈਂਡ ਵਿੱਚ ਹੀ ਨਹੀਂ, ਪੂਰੇ ਵਰਲਡ ਵਿੱਚ ਪਹਿਲੀ ਵਾਰ ਬੱਬੂ ਮਾਨ ਦਾ ਜਿਹੜਾ ਖੁੱਲਾ ਅਖਾੜਾ ਬਾਹਰ ਲੱਗਣਾ ਆਪਣੇ ਗਰਾਊਂਡ ਦੇ ਵਿੱਚ।
ਹੂੰ।
ਤੇ ਉਹ ਇੱਥੇ ਦੇ ਆਪਣੇ ਜਿਹੜੇ ਨੌਜਵਾਨ ਆਪਣੇ ਸਾਡੇ ਮੇਰੇ ਸਾਥੀ ਸੀਗੇ, ਇਹਨਾਂ ਸਾਰਿਆਂ ਨੇ ਬੜਾ ਉਹਦੇ ਲਈ ਆਪਣੇ ਕਹ ਲਓ ਵੀ ਮੇਨ ਦਿਨ ਰਾਤ ਇੱਕ ਕਰਕੇ ਉਹ ਵੀ ਜਿਹੜਾ ਸਾਰਾ ਸਿਰੇ ਤੇ ਜਾ ਚੁੱਕਾ, ਵੀਜ਼ੇ ਲੱਗ ਚੁੱਕੇ ਆ, ਟਿਕਟਾਂ ਹੋ ਗਈਆਂ।
ਜੀ।
ਤੇ ਆਪਣਾ ਬੱਬੂ ਮਾਨ ਆਪਣੀ ਪੂਰੀ ਟੀਮ ਦੇ ਨਾਲ, ਨਾਲ ਐਲੀ ਮਾਂਗਟ ਨੂੰ ਉਹ ਵੀ ਉਹਨਾਂ ਨੇ ਵੀ ਆਉਣਾ। ਤੇ ਇਹ ਫਿਰ ਛੇ ਵਜੇ ਟੂਰਨਾਮੈਂਟ ਸਮਾਪਤ ਹੋ ਜਾਣਾ। ਉਸ ਤੋਂ ਬਾਅਦ ਵਿੱਚ ਜਿਹੜਾ ਹੈਗਾ ਇਹ ਉਹਨਾਂ ਦਾ ਖੁੱਲਾ ਅਖਾੜੇ ਦਾ ਪ੍ਰੋਗਰਾਮ ਸ਼ੁਰੂ ਹੋ ਜਾਊਗਾ। ਇਹਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਫੂਡ ਸਟਾਲ ਸਾਰੇ ਲੱਗ ਰਹੇ ਆ ਤੇ ਸਾਡਾ ਲੰਗਰ ਦਾ ਵੀ ਪ੍ਰਬੰਧ ਹੋਏਗਾ, ਪਰ ਉਹਦਾ ਟਾਈਮਿੰਗ ਹੋਏਗਾ।
ਹੂੰ। ਜੀ।
ਜਿੱਦਾਂ ਅਸੀਂ ਚਾਹ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰਾ ਦਿਨ ਚੱਲੇ ਚਾਹ ਪਾਣੀ, ਤੇ ਜਿਹੜਾ ਹੈਗਾ ਖਾਣੇ ਦਾ ਉਹ ਸ਼ਾਇਦ ਅਸੀਂ ਇੱਕ ਤੋਂ ਲੈ ਕੇ ਤਿੰਨ ਵਜੇ ਇਦਾਂ ਟਾਈਮ ਹੀ ਰੱਖਾਂਗੇ ਤੇ ਉਹ ਅਸੀਂ ਸਾਰਾ ਦੱਸ ਦਿਆਂਗੇ।
ਚਲੋ ਜੀ।
ਉਹਦੇ ਲਈ ਵੀ ਇੱਕ ਸਟਾਲ ਵੱਖਰਾ ਲੱਗਾ ਹੋਊਗਾ, ਬਾਕੀ ਫਿਰ ਜਿਹੜੇ ਸਟਾਲ ਉਹ ਸਾਰਾ ਦਿਨ ਚੱਲਣਗੇ। ਇਹਨਾਂ ਨੇ ਆਪਣਾ ਫਰਜ਼ ਅਦਾ ਕਰ ਦਿੱਤਾ। ਹੁਣ ਜਿਹੜੇ ਇੱਥੇ ਦੇ ਦਰਸ਼ਕ ਆ, ਸਾਡਾ ਪੂਰਾ ਭਾਈਚਾਰਾ, ਹੁਣ ਫਰਜ਼ ਉਹਨਾਂ ਦਾ ਵੀ ਇੱਕ ਦੂਜੇ ਨੂੰ ਤੁਸੀਂ ਆਪਣਾ ਸਮਝ ਕੇ ਸੱਦਾ ਦੇ ਕੇ ਨਾਲ ਲੈ ਕੇ ਆਉਣਾ।
ਜੀ।
ਇਹ ਨਾ ਵੇਟ ਕਰਿਓ ਵੀ ਸਾਨੂੰ ਫਲਾਨੇ ਨੇ ਨਹੀਂ ਕਿਹਾ, ਉਹਨੇ ਨਹੀਂ, ਉਹ ਨਹੀਂ ਰਹਿ ਗਿਆ। ਸਾਰਿਆਂ ਦੇ ਲਈ ਸਾਡਾ ਕਿਸੇ ਨਾਲ ਕੋਈ ਦੂਈ ਦਵੇਸ਼ ਨਹੀਂ, ਹਰ ਇੱਕ ਨੂੰ ਜੀ ਆਇਆਂ, ਸਾਰੇ ਆਓ, ਆਪਣਾ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ, ਇਹਨੂੰ ਆਪਾਂ ਸਕਸੈਸ ਕਰੀਏ।
ਹੂੰ।